ਇਹ ਦੇਖੋ ਕਨੇਡਾ 'ਚ ਕਿਵੇਂ ਤੂਫਾਨ ਆ ਰਿਹਾ ਬਰਫ਼ ਦਾ। ਇਹ ਆ ਦੇਖੋ ਕਿਵੇਂ ਗਿਰ ਰਹੀ ਆ ਸਨੋ। ਇਹ ਆ ਦੇਖੋ, ਇਹ ਸਨੋ ਗਿਰ ਰਹੀ ਆ, ਫੁੱਲ ਸਨੋ ਆ ਇਹ। ਉਰੇ ਮਿੰਟਾਂ ਸਕਿੰਟਾਂ 'ਚ ਮੌਸਮ ਖਰਾਬ ਹੋ ਜਾਂਦਾ, ਮਿੰਟਾਂ ਸਕਿੰਟਾਂ 'ਚ ਉਰੇ ਮੀਂਹ ਆਉਣ ਲੱਗ ਜਾਂਦਾ, ਮਿੰਟਾਂ ਸਕਿੰਟਾਂ 'ਚ ਉਰੇ ਬਰਫ਼ਬਾਰੀ ਪੈਣ ਲੱਗ ਜਾਂਦੀ ਹੈ। ਆਹ ਹੁਣ ਮੈਂ ਤੁਹਾਨੂੰ ਆਹ ਥੋੜ੍ਹੇ ਜਿਹੇ ਟਾਈਮ ਬਾਅਦ ਦਿਖਾਊਂਗਾ, ਸਾਰੀਆਂ ਸੜਕਾਂ ਚਿੱਟੀਆਂ ਚਿੱਟੀਆਂ, ਸਾਰੇ ਪਾਰਕ ਚਿੱਟੇ ਚਿੱਟੇ ਹੋ ਜਾਣਗੇ। ਦੇਖੋ ਕਿਵੇਂ ਗਿਰ ਰਹੀ ਹੈ, ਦੇਖੋ ਨਿਰੀ ਸਨੋ ਹੈ, ਜਿਵੇਂ ਆਪਣੇ ਮਖਿਆਲ ਨਹੀਂ ਉੱਡਦਾ ਹੁੰਦਾ, ਐਵੇਂ ਚਿੱਟਾ ਚਿੱਟੀਆਂ ਮੱਖੀਆਂ ਜਿਹੀਆਂ ਚਮਕਦੀਆਂ ਹੁੰਦੀਆਂ ਨੇ ਪੰਜਾਬ 'ਚ, ਐਵੇਂ ਗਿਰ ਰਹੀ ਆ ਸਨੋ ਫੁੱਲ। ਅਤੇ ਬਰਫ਼ਬਾਰੀ ਅਤੇ ਤੂਫਾਨ, ਠੰਡੀਆਂ ਹਵਾਵਾਂ, ਮਿੰਟ 'ਚ ਮੀਂਹ, ਮਿੰਟਾਂ ਸਕਿੰਟਾਂ 'ਚ ਬਰਫ਼, ਮਿੰਟਾਂ ਸਕਿੰਟਾਂ 'ਚ ਪਤਾ ਹੀ ਨਹੀਂ ਕਿਹੋ ਜਿਹਾ ਸਕਿੰਟ ਮੌਸਮ ਬਦਲ ਜੇ। ਆਹ ਮੈਂ ਟਾਕੀ ਖੋਲ੍ਹ ਕੇ ਦਿਖਾਉਣਾ, ਦੇਖੋ ਲੈ ਕਿਵੇਂ ਗਿਰ ਰਹੀ ਆ, ਦੇਖੋ। ਆਹ ਦੇਖ ਆ ਗਿਆ, ਦੇਖੋ ਫੁੱਲ ਤੂਫਾਨ ਆ ਗਿਆ ਇਸ ਟਾਈਮ। ਆਹ ਕਿਵੇਂ ਗਿਰ ਰਹੀ ਆ ਸਨੋ ਹੀ ਸਨੋ। ਰੂੰ ਜਿਹਾ ਇਹ, ਰੂੰ ਜੇ ਵਾਂਗੂ ਥੱਲੇ ਜਮੀ ਜਾਂਦੀ ਆ, ਦੇਖੋ ਇਹ ਆ ਗਈਆਂ ਦੇ, ਕਿਤੇ ਉੱਧਰੋਂ ਆ ਜਾਂਦੀਆਂ, ਕਿਤੇ ਇੱਧਰੋਂ ਆ ਜਾਂਦੀਆਂ, ਜਿਵੇਂ ਭਮੀਰੀਆਂ ਬਣ ਬਣ ਗਿਰਦੀ ਆ ਸਨੋ। ਆਹ ਦੇਖੋ ਕਿਵੇਂ ਫੁੱਲ ਤੂਫਾਨ ਆ ਗਿਆ ਸਨੋ ਦਾ। ਆਹ ਦੇਖੋ ਫੁੱਲ ਸਨੋ ਗਿਰ ਰਹੀ ਆ, ਲੈ ਦੇਖੋ, ਦੇਖੋ ਸਨੋ। ਆਹ ਦੇਖ ਮੈਂ ਆਪਦੇ ਹੱਥ 'ਤੇ ਦਿਖਾਉਣਾ, ਆਹ ਕਿਵੇਂ ਜੰਮ ਗਿਆ ਬਾਂਹ 'ਤੇ। ਆਹ ਦੇਖੋ ਇਹ ਆ ਸਨੋ, ਕਨੇਡਾ ਦਾ ਕੁਦਰਤੀ ਮੌਸਮ। ਦੇਖੋ ਕਿਵੇਂ ਆਹ ਗਿਰਨ ਲੱਗ ਗਈ ਬਰਫ਼ ਏ ਬਰਫ਼। ਆ ਗਿਆ ਤੂਫਾਨ। ਮਿੰਟਾਂ ਸਕਿੰਟਾਂ 'ਚ ਉਰੇ ਬਰਫ਼ਬਾਰੀ, ਮਿੰਟਾਂ ਸਕਿੰਟਾਂ 'ਚ ਉਰੇ ਧੁੱਪ, ਮਿੰਟਾਂ ਸਕਿੰਟਾਂ 'ਚ ਗਰਮੀ ਆ ਜਾਂਦੀ ਆ ਕਿਤੇ। ਅਤੇ ਵੈਸੇ ਗਰਮੀ ਤਾਂ ਹੁਣ ਦਿਨ ਦੀ ਓ ਹੈ, ਰਾਤ ਅਤੇ ਦਿਨ ਤਾਂ ਬਹੁਤ ਠੰਡ ਹੈ, ਗਰਮੀ ਵੀ ਨਹੀਂ ਹੈਗੀ ਇੰਨੀ ਜਿਵੇਂ ਆਪਾਂ ਕਹਿ ਦਈਏ ਗਰਮੀ ਆ, ਅਤੇ ਪਰ ਠੰਡ ਬਹੁਤ ਹੈ। ਆਹ ਦੇਖੋ ਕਿਵੇਂ ਬਰਫ਼ ਗਿਰ ਰਹੀ ਹੈ। ਲਓ ਹੁਣ ਸੜਕਾਂ ਸਾਰੀਆਂ ਉਹ ਹੋ ਜਾਣਗੀਆਂ ਚਿੱਟੀਆਂ। ਆਹ ਦੇਖ ਕਿਵੇਂ ਗਿਰ ਰਹੀ ਆ, ਦੇਖੋ ਇਹ ਆ ਬਰਫ਼, ਸਨੋ ਆ ਗਿਆ, ਤੂਫਾਨ ਆ ਗਿਆ ਬਰਫ਼ ਦਾ। ਥੋੜ੍ਹੇ ਟਾਈਮ ਬਾਅਦ ਦਿਖਾਊਂਗਾ ਮੈਂ ਤੁਹਾਨੂੰ। ਆਹ ਸਾਰਾ ਕੁਛ ਜੰਮ ਜੂਗੀ, ਆ ਪਾਰਕ 'ਚ ਜੰਮ ਜੂਗਾ। ਦਿਖਾ ਲੱਗ ਰਹੀ ਹੈ ਗਿਰਨ ਚਿੱਟੀ ਓ ਚਿੱਟੀ 'ਚ। ਆ ਦੇਖ ਆਹ ਕਿਵੇਂ ਭਮੀਰੀਆਂ ਬਣ ਬਣ ਗਿਰਦੀ ਹੈ ਬਰਫ਼, ਸਨੋ। ਇਹਨੂੰ ਕਹਿੰਦੇ ਨੇ ਕੁਦਰਤੀ ਸਨੋ। ਆਹ ਹਵਾਵਾਂ ਬਹੁਤ ਤੇਜ਼ ਚੱਲ ਰਹੀਆਂ ਨੇ ਉਰੇ। ਅਤੇ ਇਹ ਆ ਕਨੇਡਾ ਦਾ ਮੌਸਮ। ਅਤੇ ਕਨੇਡਾ 'ਚ ਇਹਦੇ ਕਰਕੇ ਵੀ ਆਪਣੇ ਜਿਹੜੇ ਸਟੂਡੈਂਟ ਨੇ, ਆਪਣੇ ਪੰਜਾਬੀ ਲੋਕ ਨੇ ਅਤੇ ਆਪਣੇ ਲੋਕ ਨੇ, ਉਹਨਾਂ ਦੇ ਵੀ ਕੰਮ ਕਰਕੇ ਬਹੁਤ ਪ੍ਰਭਾਵ ਪੈਂਦਾ ਇਹਦਾ ਸਨੋ ਦਾ, ਕਿਉਂਕਿ ਠੰਡ ਹੋ ਜਾਂਦੀ ਹੈ ਅਤੇ ਜਿੰਨਾ ਭੈ ਭੈਣ ਭਰਾਵਾਂ ਲਵੇ ਗੱਡੀਆਂ ਨਹੀਂ ਹੁੰਦੀਆਂ, ਉਹ ਬਾਹਰ ਜਾ ਨਹੀਂ ਸਕਦੇ ਇੰਨੀ ਠੰਡ ਦੇ ਵਿੱਚ, ਕਮਰਿਆਂ ਦੇ ਵਿੱਚ ਬੈਠੇ ਰਹਿੰਦੇ ਨੇ ਹੀਟਰਾਂ 'ਚ, ਅਤੇ ਉਹਦੇ ਕਰਕੇ ਫਿਰ ਮੌਸਮ ਬਹੁਤ ਖਰਾਬ ਹੋ ਜਾਂਦਾ। ਅਤੇ ਕੁਛ ਵੈਸੇ ਵੀ ਇਹ ਜਿਹੜੇ ਠੰਡ 'ਚ ਇੰਨੇ ਆਪਣੇ ਵੀ ਨਹੀਂ ਕੰਮ ਹੁੰਦੇ, ਉਰੇ ਵੀ ਘੱਟੇ ਹੁੰਦੇ ਨੇ, ਪਰ ਸਨੋ ਅਤੇ ਕੁਦਰਤ ਹੈ ਇਹ। ਦੇਖੋ ਕਿਵੇਂ ਸਨੋ ਗਿਰ ਰਹੀ ਆ, ਬਰਫ਼ ਗਿਰ ਰਹੀ ਹੈ ਅਤੇ ਐਵੇਂ ਆ ਗਿਆ ਤੂਫਾਨ। ਦੇਖੋ ਕਿਵੇਂ ਆ ਰਿਹਾ ਤੂਫਾਨ, ਕਿਵੇਂ ਗਿਰ ਰਹੀ ਆ ਸਨੋ ਹੀ ਸਨੋ, ਬਰਫ਼ ਹੀ ਬਰਫ਼। ਲਓ, ਫੁੱਲ ਵੱਧ ਗਈ ਅਤੇ ਆਹ ਦੇਖੋ, ਐ ਬੂਟੀਆਂ ਜਿਹੀਆਂ ਗਿਰੀ ਜਾਂਦੀਆਂ ਨੇ ਥੱਲੇ, ਹੁਣ ਬਸ ਐਂ ਜੰਮ ਜਾਣਗੀਆਂ ਇਹ। ਲਓ ਦੇਖੋ, ਬੇਆਮ ਸਨੋ ਗਿਰ ਰਹੀ ਆ। ਇਹਦਾ ਨਾਮ ਆ ਸਨੋ, ਬਰਫ਼ ਕਹਿੰਦੇ ਨੇ ਆਪਣੇ। ਪਰ ਜਿਹੜੀ ਆਪਣੇ ਪੰਜਾਬ 'ਚ ਬਰਫ਼ ਹੁੰਦੀ ਹੈ, ਉਹ ਮੋਟੀ ਹੁੰਦੀ ਹੈ, ਗ ਗੜੇ ਕਹਿ ਦਿੰਦੇ ਨੇ ਜਿਨ੍ਹਾਂ ਨੂੰ। ਪਰ ਇਹ ਉਹ ਚੀਜ਼ ਨਹੀਂ ਹੈਗੀ ਯਾਰ, ਇਹ ਸਿਰਫ ਇੱਕ ਰੂੰ ਜਿਹੀ ਹੈ, ਰੂੰ ਜਿਹੀ ਬਣ ਬਣ ਗਿਰੀ ਜਾਂਦੇ। ਦੇਖ ਮੇਰੇ ਆਹ ਗਿਰਨ ਲੱਗ ਰਹੀ ਹੈ, ਪਰ ਥੱਲੇ ਆ ਕੇ ਜੰਮ ਜਾਂਦੀ ਹੈ, ਥੱਲੇ ਆ ਕੇ ਜੰਮ ਜਾਂਦੀ ਹੈ ਇਹ। ਉਹ ਦੇਖੋ ਕਿਵੇਂ ਗਿਰਨ ਲੱਗ ਗਈ, ਦੇਖੋ ਬਹੁਤ ਜ਼ਿਆਦਾ ਆ ਗਈ। ਦੇਖੋ ਕੁਦਰਤੀ ਸਨੋ ਆ ਗਿਆ ਤੂਫਾਨ, ਫੁੱਲ ਤੂਫਾਨ ਆ ਗਿਆ ਸਨੋ ਦਾ। ਇਹ ਹੈ ਕਨੇਡਾ ਦੀ ਲਾਈਫ ਅਤੇ ਕਨੇਡਾ ਦੇ ਮੌਸਮ ਮਿੰਟਾਂ ਸਕਿੰਟਾਂ 'ਚ ਖਰਾਬ ਹੋ ਜਾਂਦਾ, ਮਿੰਟਾਂ ਸਕਿੰਟਾਂ 'ਚ ਬਰਫ਼ਬਾਰੀ ਆ ਜਾਂਦੀ ਹੈ, ਠੰਡ ਪੈ ਜਾਂਦੀ ਹੈ, ਮੀਂਹ ਆ ਜਾਂਦਾ ਅਤੇ ਐਵੇਂ ਹੀ ਬਰਫ਼ ਗਿਰਦੀ ਆ, ਬਹੁਤ ਜ਼ਿਆਦਾਤਰ ਬਰਫ਼ ਗਿਰਦੀ ਹੈ। ਗਰਮੀ ਉਰੇ ਬਹੁਤ ਘੱਟ ਪੈਂਦੀ ਹੈ, ਪਰ ਸਨੋ ਬਹੁਤ ਜ਼ਿਆਦਾ ਹੈ। ਆਹ ਦੇਖੋ, ਥੋੜ੍ਹੇ ਟਾਈਮ ਬਾਅਦ ਦਿਖਾ ਲੱਗ ਗਏ, ਆਹ ਚਿੱਟੇ ਚਿੱਟੇ ਹੋਣ ਲੱਗ ਗਏ। ਆਹ ਪਾਰਕ, ਆਹ ਦੇਖੋ, ਲੱਗ ਗਏ ਚਿੱਟੇ ਚਿੱਟੇ ਹੋਣ। ਥੋੜ੍ਹੇ ਟਾਈਮ ਬਾਅਦ ਦੇਖੋ ਸਾਰਾ ਚਿੱਟਾ ਚਿੱਟਾ ਹੋ ਜਾਊਗਾ, ਇਹ ਸਾਰੀ ਜੰਮ ਜੂਗੀ। ਦੇਖੋ ਲੱਗ ਗਈ ਚਿੱਟੀ ਚਿੱਟੀ ਹੋਣ। ਬਾਕੀ ਫੇਰ ਬਣਾਉਂਦੇ ਹਾਂ, ਫਿਰ ਦੱਸਦੇ ਹਾਂ ਬਾਕੀ ਤੁਹਾਨੂੰ ਅਗਲਾ।